ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਤਸਵੀਰਾਂ ਤੁਸੀਂ ਵੇਖ ਰਹੇ ਹੋ ਮਜੀਠੀਆ ਰੋਡ ਬਿਆਸ ਦੀਆਂ। ਸੋ ਇੱਥੋਂ ਦੀਆਂ ਸੰਗਤਾਂ ਨੇ ਹੋਲਾ ਮੁਹੱਲਾ ਦੀਆਂ ਸੰਗਤਾਂ ਵਾਸਤੇ, ਜਿਹੜੀਆਂ ਸੰਗਤਾਂ ਮੇਲੇ ਵਿੱਚ ਜਾ ਰਹੀਆਂ ਨੇ, ਉਹਨਾਂ ਵਾਸਤੇ ਅਤੁੱਟ ਲੰਗਰ ਦੀ ਵਿਵਸਥਾ ਕੀਤੀ ਹੈ। ਸੋ ਤੁਸੀਂ ਵੇਖ ਰਹੇ ਹੋ ਬਿਲਕੁਲ ਤਾਜ਼ਾ ਔਰ ਲਾਈਵ ਤਸਵੀਰਾਂ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਤੇ ਗੁਰਮੁਖੋ ਪਿਆਰਿਓ, ਅਸੀਂ ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਤੇ ਇਹ ਸੰਗਤਾਂ ਦੇ ਦਰਸ਼ਨ ਕਰਤੇ ਤੁਸੀਂ।
ਨੇੜੇ ਆ ਜਾਓ ਮਾੜਾ
ਇਹ ਗੁਰਮੁਖੋ ਪਿਆਰਿਓ, ਇਹ ਪਿਛਲੇ 10 ਸਾਲ ਤੋਂ ਸਮੂਹ ਮਜੀਠਾ ਰੋਡ ਦੀ ਸਾਧ ਸੰਗਤ ਇਹ ਲੰਗਰ ਚਲਾ ਰਹੀ ਹੈ ਮੇਲੇ ਹੋਲੇ ਮਹੱਲੇ ਦੀ ਖੁਸ਼ੀਆਂ ਦੇ ਸੰਬੰਧ ਵਿੱਚ। ਗੁਰੂ ਕਰੇ ਕਿਰਪਾ, ਸਮੂਹ ਮਜੀਠਾ ਰੋਡ ਦੀ ਸਾਧ ਸੰਗਤ ਇਸੇ ਤਰ੍ਹਾਂ ਹੀ ਗੁਰੂ ਨਾਨਕ ਪਾਤਸ਼ਾਹ ਦੀਆਂ ਸੰਗਤਾਂ ਨੂੰ ਲੰਗਰ ਛਕਾਉਂਦੀਆਂ ਰਹਿਣ ਤੇ ਹੋਲੇ ਮਹੱਲੇ ਦੀਆਂ ਖੁਸ਼ੀਆਂ ਮਨਾਉਂਦੀਆਂ ਰਹਿਣ ਤੇ ਸਭ ਸੰਗਤਾਂ ਨੂੰ, ਇਲਾਕਾ ਨਿਵਾਸੀਆਂ ਨੂੰ, ਸਾਡੇ ਭਾਰਤ ਦੇਸ਼ ਨੂੰ, ਸਾਰੀਆਂ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੇ ਗੁਰੂ ਨਾਨਕ ਲੇਵਾ ਸੰਗਤਾਂ ਬੈਠੀਆਂ, ਸਾਰਿਆਂ ਨੂੰ ਲੱਖ ਲੱਖ ਵਧਾਈ ਤੇ ਸੱਚੇ ਪਾਤਸ਼ਾਹ ਕਿਰਪਾ ਕਰੇ, ਚੜ੍ਹਦੀ ਕਲਾ ਕਰੇ ਤੇ ਇਸੇ ਤਰ੍ਹਾਂ ਹੀ ਇਹ ਲੰਗਰ ਲੱਗਦੇ ਰਹਿਣ, ਸਾਧ ਸੰਗਤ ਦੀ ਸੇਵਾ ਸੇਵਾਦਾਰ ਕਰਦੇ ਰਹਿਣ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ।
ਬਾਬਾ ਜੀ, ਗੱਲ ਕਰੀਏ ਲੰਗਰ ਦੀ ਸ਼ੁਰੂਆਤ ਕਿੰਨੀ ਤਰੀਕ ਨੂੰ ਹੋਈ ਸੀ?
ਇਹ ਗੁਰਮੁਖੋ ਪਿਆਰਿਓ, 7 ਮਾਰਚ ਨੂੰ ਲੰਗਰ ਦੀ ਸ਼ੁਰੂਆਤ ਹੋਈ ਸੀ ਜੀ। ਤੇ 7 ਮਾਰਚ ਤੋਂ ਹੀ ਨਾਲ ਅਖੰਡ ਪਾਠ ਸਾਹਿਬ ਆਰੰਭ ਹੋਏ ਜੀ। ਤੇ ਨਾਲ ਨਾਲ ਇਹ 15 ਮਾਰਚ ਤੱਕ ਇਹ ਲੰਗਰ ਚੱਲਣੇ ਨੇ ਗੁਰਮੁਖੋ ਪਿਆਰਿਓ, ਤੇ 15 ਮਾਰਚ ਤੱਕ ਨਾਲ ਨਾਲ ਅਖੰਡ ਪਾਠ ਸਾਹਿਬ ਚੱਲਣੇ ਨੇ। ਇਹ ਅਖੰਡ ਪਾਠ ਗੁਰੂ ਕੀ ਪਿਆਰੀ ਸਾਧ ਸੰਗਤ ਜੀ ਉਹ ਕਰਾਉਂਦੇ ਨੇ ਜਿਨ੍ਹਾਂ ਦੀਆਂ ਇਸ ਲੰਗਰ ਦੇ ਵਿੱਚੋਂ ਮਨੋਕਾਮਨਾ ਪੂਰੀਆਂ ਹੁੰਦੀਆਂ ਹੈ, ਤੇ ਆਏ ਸਾਲ ਸੰਗਤਾਂ ਅਖੰਡ ਪਾਠ ਕਰਾਉਂਦੀਆਂ ਹੈ। ਅਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ। ਸੱਚੇ ਪਾਤਸ਼ਾਹ ਕਿਰਪਾ ਕਰੇ, ਤੁਹਾਡੇ ਚੈਨਲ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਵੀਰ ਜੀ।
ਧੰਨਵਾਦ ਜੀ।